ਜਮਾਤ ਛੇਵੀਂ, ਪਾਠ ਅਠਾਰਾਂ, ਸੜਕੀ ਦੁਰਘਟਨਾਵਾਂ ਤੋਂ ਬਚਾਅ। ਹਾਂਜੀ, ਸਭ ਤੋਂ ਪਹਿਲੇ ਨੰਬਰ ਤੇ ਸਾਨੂੰ ਇਸ ਪਾਠ ਨੂੰ ਸਮਝਣ ਦੀ ਲੋੜ ਆ। ਸੜਕਾਂ ਦੇ ਉੱਤੇ ਬੱਸਾਂ, ਕਾਰਾਂ, ਸਾਈਕਲ, ਸਕੂਟਰ ਆਮ ਘੁੰਮਦੇ ਫਿਰਦੇ ਹਨ। ਵੱਡੇ ਸ਼ਹਿਰਾਂ ਵਿੱਚ ਪੈਦਲ ਚੱਲਣਾ ਬੜਾ ਔਖਾ ਹੁੰਦਾ ਹੈ। ਹੁਣ ਤਾਂ ਪਿੰਡਾਂ ਨੂੰ ਜਾਂਦੀਆਂ ਸੜਕਾਂ ਤੇ ਵੀ ਆਵਾਜਾਈ ਵੱਧ ਗਈ ਹੈ। ਆਪਣੇ ਕੰਮ ਧੰਦਿਆਂ ਦੇ ਲਈ ਲੋਕ ਬੱਸਾਂ, ਕਾਰਾਂ, ਸਕੂਟਰਾਂ ਤੇ ਸ਼ਹਿਰ ਆਉਂਦੇ ਹਨ। ਕੋਈ ਸ਼ਹਿਰ, ਹਸਪਤਾਲ, ਰਿਸ਼ਤੇਦਾਰਾਂ ਦੀ ਖਬਰ ਲੈਣ ਆਉਂਦਾ ਹੈ, ਕੋਈ ਨੌਕਰੀ ਕਰਨ ਲਈ ਜਾਂ ਕੋਈ ਪੜ੍ਹਨ ਲਈ ਬੱਸਾਂ ਜਾਂ ਕਾਰਾਂ ਰਾਹੀਂ ਸ਼ਹਿਰ ਆਉਂਦੇ ਹਨ। ਕਈ ਵਾਰੀ ਰਸਤੇ ਵਿੱਚ ਰੇਲ ਦਾ ਫਾਟਕ ਬੰਦ ਮਿਲਦਾ ਹੈ। ਫਾਟਕ ਦੇ ਦੋਵੇਂ ਪਾਸੇ ਆਉਣ ਜਾਣ ਵਾਲਿਆਂ ਦੀ ਭੀੜ ਲੱਗੀ ਹੁੰਦੀ ਹੈ। ਹਰ ਕੋਈ ਕਾਹਲਾ ਹੁੰਦਾ ਹੈ। ਕਈ ਵਾਰੀ ਇਸ ਬੇਸਬਰੀ ਦੇ ਬੜੇ ਭਿਆਨਕ ਨਤੀਜੇ ਨਿਕਲਦੇ ਹਨ। ਜਵਾਨ ਜਹਾਨ ਮਰਦ, ਔਰਤਾਂ, ਬੱਚੇ ਬੇਵਕਤ ਮੌਤ ਮਰਦੇ ਹਨ। ਕਈ ਅੰਗਹੀਣ ਹੋ ਜਾਂਦੇ ਹਨ। ਲੱਖਾਂ ਰੁਪਏ ਦੀਆਂ ਮੋਟਰ ਗੱਡੀਆਂ ਟੁੱਟ ਜਾਂਦੀਆਂ ਹਨ। ਇਸ ਚੀਜ਼ ਦਾ ਕਾਰਨ ਕੀ ਆ? ਜਿਹੜੀਆਂ ਸੜਕੀ ਦੁਰਘਟਨਾਵਾਂ ਨੇ, ਇਹਦਾ ਕਾਰਨ ਕੀ ਆ? ਕਿਉਂ ਹੁੰਦੀਆਂ ਨੇ? ਨੰਬਰ ਇੱਕ ਤੇ ਹਰ ਕੋਈ ਤੇਜ਼ ਚੱਲਦਾ ਹੈ। ਨੰਬਰ ਦੋ, ਕਈ ਡਰਾਈਵਰ ਲਾਪਰਵਾਹੀ ਨਾਲ ਗੱਡੀ ਚਲਾਉਂਦੇ ਹਨ। ਨੰਬਰ ਤਿੰਨ, ਸ਼ਰਾਬ ਪੀ ਕੇ ਗੱਡੀ ਚਲਾਉਂਦੇ ਹਨ। ਨੰਬਰ ਚਾਰ, ਕਈ ਵਾਰੀ ਗੱਡੀ ਚਲਾਉਂਦਿਆਂ ਕੰਡਕਟਰ ਨਾਲ ਜਾਂ ਕਿਸੇ ਹੋਰ ਸਵਾਰੀ ਨਾਲ ਗੱਲਾਂ ਕਰਨ ਲੱਗ ਜਾਂਦੇ ਹਨ। ਨੰਬਰ ਪੰਜ, ਅਸੀਂ ਆਪਣਾ ਸਾਧਨ ਲੈ ਕੇ ਜਾਂਦੇ ਹਾਂ, ਉਹਨੂੰ ਕਈ ਵਾਰੀ ਆਪਣਾ ਚੈੱਕ ਕਰਕੇ ਨਹੀਂ ਲੈ ਕੇ ਜਾਂਦੇ। ਕਈ ਵਾਰੀ ਸੜਕ 'ਤੇ ਚੱਲਣ ਵਾਲੇ ਲਾਪਰਵਾਹੀ ਕਰਦੇ ਹਨ। ਜਿਹੜਾ ਉਹਨਾਂ ਨੇ ਆਪਣੇ ਇੱਕ ਸਾਈਡ 'ਤੇ ਹੋ ਕੇ ਚੱਲਣਾ, ਉਹਦੀ ਜਗ੍ਹਾ 'ਤੇ ਵਿਚਕਾਰ ਚੱਲਦੇ ਨੇ ਜਾਂ ਸਾਈਕਲ ਵਾਲੇ ਵਿਚਕਾਰ ਹੋ ਕੇ ਚੱਲਦੇ ਨੇ। ਸਾਈਕਲ ਉੱਪਰ ਦੋ ਦੋ ਤਿੰਨ ਤਿੰਨ ਜਣੇ ਇਕੱਠੇ ਹੋ ਕੇ ਸੜਕ 'ਤੇ ਚੱਲਦੇ ਨੇ। ਮੁੜਨ ਵੇਲੇ ਇਸ਼ਾਰਾ ਨਾ ਕਰਨਾ, ਗੱਡੀਆਂ ਦੇ ਇਸ਼ਾਰੇ ਤੇ ਹਾਰਨਾਂ ਦੀ ਪਰਵਾਹ ਹੀ ਨਾ ਕਰਨਾ ਵੀ ਉਹ ਕਿਉਂ ਮਾਰਦੇ ਪਏ ਨੇ ਹਾਰਨ। ਛੋਟੇ ਬੱਚੇ ਸੜਕ ਉੱਪਰ ਖੇਡੀ ਜਾਂਦੇ ਨੇ। ਪਸ਼ੂ ਸੜਕਾਂ ਉੱਪਰ ਤੁਰੇ ਫਿਰਦੇ ਨੇ। ਸਾਈਕਲ, ਸਕੂਟਰ ਸੜਕਾਂ ਉੱਪਰ ਖੜ੍ਹੇ ਨੇ। ਭੈੜੀਆਂ ਸੜਕਾਂ ਨੇ, ਟੁੱਟੀਆਂ ਹੋਈਆਂ ਸੜਕਾਂ ਨੇ, ਪੱਥਰ, ਰੋੜੀ, ਕਈ ਵਾਰੀ ਕੰਡੇ ਸੜਕਾਂ ਦੇ ਉੱਪਰ ਪਏ ਨੇ। ਭੈੜਾ ਮੌਸਮ, ਉਹ ਵੀ ਕਈ ਵਾਰੀ ਦੁਰਘਟਨਾਵਾਂ ਦਾ ਕਾਰਨ ਬਣਦਾ ਵਾ। ਜ਼ਿਆਦਾ ਧੁੰਦ ਕਾਰਨ ਵੀ ਗੱਡੀਆਂ ਦੀ ਟੱਕਰ ਹੋ ਜਾਂਦੀ ਹੈ। ਇਹ ਸਾਰੇ ਨੇ ਸੜਕੀ ਦੁਰਘਟਨਾਵਾਂ ਦੇ ਕਾਰਨ।
ਫਿਰ ਇਹਦਾ ਬਚਾਅ ਕਿਵੇਂ ਹੋ ਸਕਦਾ ਵਾ? ਗੱਡੀਆਂ ਨੂੰ, ਮੋਟਰਾਂ ਨੂੰ ਖਤਰੇ ਤੋਂ ਬਚਾਉਣ ਲਈ ਸੰਕੇਤ ਬੋਰਡ ਲੱਗੇ ਹੁੰਦੇ ਨੇ ਸਾਡੇ ਥਾਂ ਥਾਂ 'ਤੇ, ਸਪੀਡ ਬ੍ਰੇਕਰ ਵੀ ਹੁੰਦੇ ਨੇ, ਸਪੀਡ ਵੀ ਲਿਖੀ ਹੁੰਦੀ ਆ, ਠੀਕ ਹੈ ਨਾ? ਜਿਹੜੇ ਉਹ ਸਾਈਨ ਬੋਰਡ ਨੇ, ਉਹ ਸਾਨੂੰ ਪੜ੍ਹਨੇ ਆਉਣੇ ਚਾਹੀਦੇ ਨੇ ਵੀ ਉਹ ਸਾਨੂੰ ਕੀ ਕਹਿ ਰਹੇ ਨੇ, ਕਾਹਦਾ ਇਸ਼ਾਰਾ ਕਰ ਰਹੇ ਨੇ। ਨੰਬਰ ਦੋ 'ਤੇ ਖੱਬੇ ਹੱਥ ਚੱਲੋ। ਨੰਬਰ ਤਿੰਨ 'ਤੇ ਸੜਕ ਸਾਵਧਾਨੀ ਨਾਲ ਪਹਿਲਾਂ ਸੱਜੇ ਪਾਸੇ ਵੇਖ ਕੇ ਫਿਰ ਖੱਬੇ ਪਾਸੇ ਵੇਖ ਕੇ ਪਾਰ ਕਰੋ। ਚੌਂਕਾਂ ਵਿੱਚ ਜਾਂ ਭੀੜ ਵਾਲੀਆਂ ਥਾਵਾਂ 'ਤੇ ਟ੍ਰੈਫਿਕ ਦੇ ਸਿਪਾਹੀ ਦੇ ਇਸ਼ਾਰੇ ਮੰਨੋ। ਉਹ ਉਹ ਇਸ਼ਾਰੇ ਕਰਨੇ ਵੀ ਤੁਸੀਂ ਇੱਧਰੋਂ ਰੁਕ ਜਾਵੋ, ਹੁਣ ਇੱਧਰਲੇ ਚੱਲੋ ਜਾਂ ਇੱਧਰਲੇ ਚੱਲੋ। ਜੇ ਲਾਈਟਾਂ ਲੱਗੀਆਂ ਹੋਈਆਂ ਨੇ ਤਾਂ ਜੇ ਤਾਂ ਹਰੀ ਬੱਤੀ ਆ ਗਈ ਤਾਂ ਸਮਝ ਲਓ ਵੀ ਚੱਲਣ ਲਈ ਕਹਿ ਰਹੇ ਆ, ਜੇ ਪੀਲੀ ਆ ਗਈ ਤਾਂ ਉਡੀਕਣ ਲਈ ਕਹਿ ਰਹੇ ਆ, ਜੇ ਲਾਲ ਆ ਗਈ ਤਾਂ ਰੁਕਣ ਲਈ ਕਹਿ ਰਹੇ ਆ। ਮੋੜ 'ਤੇ ਹਮੇਸ਼ਾ ਹੌਲੀ ਚੱਲੋ। ਮੁੜਨ ਵੇਲੇ ਹਮੇਸ਼ਾ ਇਸ਼ਾਰਾ ਕਰੋ, ਜਾਂ ਸਾਡੇ ਸਕੂਟਰਾਂ ਸਾਧਨਾਂ ਦੇ ਉੱਤੇ ਇੰਡੀਕੇਟਰ ਲੱਗੇ ਹੁੰਦੇ ਹਨ, ਠੀਕ ਹੈ। ਸੜਕਾਂ ਉੱਪਰ ਸਪੀਡ ਨੂੰ ਧਿਆਨ ਵਿੱਚ ਰੱਖ ਕੇ ਗੱਡੀ ਚਲਾਓ। ਸਾਈਨ ਬੋਰਡ, ਅੱਗੇ ਆਉਣ ਵਾਲਾ ਮੋੜ, ਉਹਦਾ ਸਾਈਨ ਬੋਰਡ ਲੱਗਿਆ ਹੋਊ, ਜੇ ਕਿਤੇ ਕੰਮ ਚੱਲ ਰਿਹਾ ਹੋ ਉਹਦਾ ਬੋਰਡ ਲੱਗਿਆ ਹੋਊ, ਉਚਾਈ ਦਾ ਬੋਰਡ ਲੱਗਿਆ ਹੋਊ, ਸੜਕ ਦੀ ਨੀਵੀਂ ਦਾ ਬੋਰਡ ਲੱਗਿਆ ਹੋਊ, ਪੁਲ ਬਣਨ ਦਾ ਬੋਰਡ ਲੱਗਿਆ ਹੋਊ, ਚੌਂਕ ਦਾ ਬੋਰਡ ਲੱਗਿਆ ਹੋਊ, ਸਕੂਲ ਆਦਿ ਬਾਰੇ ਦੱਸਿਆ ਗਿਆ ਹੋਊ ਵੀ ਹੁਣ ਇੱਥੇ ਸਕੂਲ ਆ। ਇਹਨਾਂ ਗੱਲਾਂ ਦਾ ਧਿਆਨ ਰੱਖੋ ਆਪਣਾ ਸਾਧਨ ਚਲਾਉਂਦੇ ਵਕਤ। ਸ਼ਹਿਰਾਂ ਅਤੇ ਪਿੰਡਾਂ ਵਿੱਚ ਜੇ ਕੋਈ ਸੜਕਾਂ ਦੇ ਉੱਪਰ ਕੋਈ ਪੱਥਰ, ਰੋੜਾ, ਕੰਡੇ ਮਿਲ ਜਾਣ, ਜ਼ਰੂਰ ਚੱਕ ਦਿਓ, ਠੀਕ ਹੈ ਨਾ? ਇਹਦੇ ਵਿੱਚ ਸਾਰਿਆਂ ਦੀ ਭਲਾਈ ਆ, ਤਾਂ ਕਿ ਦੁਰਘਟਨਾਵਾਂ ਟਲ ਸਕਣ। ਇਹ ਸਾਰਾ ਸਾਡੇ ਸਾਰਿਆਂ ਦੇ ਸਹਿਯੋਗ ਨਾਲ ਹੀ ਸੰਭਵ ਹੋ ਸਕਦਾ ਹੈ। ਇਹ ਹੈਗਾ ਸੀ ਸਾਡਾ ਸੜਕੀ ਦੁਰਘਟਨਾਵਾਂ ਤੋਂ ਬਚਾਅ ਦਾ ਪਾਠ। ਹੁਣ ਇਹਦੇ ਵਿੱਚ ਆਪਾਂ ਪ੍ਰਸ਼ਨ ਦੇਖੀਏ। ਪਹਿਲਾ ਪ੍ਰਸ਼ਨ ਕੀ ਆਉਂਦਾ ਸਾਡੇ ਕੋਲੇ? ਪ੍ਰਸ਼ਨ ਨੰਬਰ ਇੱਕ, ਦਿਨੋਂ ਦਿਨ ਆਵਾਜਾਈ ਕਿਉਂ ਵੱਧ ਰਹੀ ਹੈ? ਲੋਕ ਘਰਾਂ ਤੋਂ ਆਪਣਾ ਕੰਮ ਕਰਨ ਜਲਦੀ ਨਿਪਟਾਉਣ ਲਈ ਸਕੂਟਰਾਂ, ਕਾਰਾਂ, ਗੱਡੀਆਂ ਤੇ ਆ ਰਹੇ ਹਨ, ਇਸ ਲਈ ਆਵਾਜਾਈ ਦਿਨੋਂ ਦਿਨ ਵੱਧ ਰਹੀ ਹੈ। ਪ੍ਰਸ਼ਨ ਨੰਬਰ ਦੋ, ਦੁਰਘਟਨਾਵਾਂ ਹੋਣ ਦੇ ਕੀ ਕਾਰਨ ਨੇ? ਜ਼ਿਆਦਾ ਸਪੀਡ, ਕਾਹਲੀ, ਸ਼ਰਾਬ ਪੀ ਕੇ ਗੱਡੀ ਚਲਾਉਣੀ, ਖੱਬੇ ਹੱਥ ਨਾ ਚੱਲਣਾ, ਹਾਰਨ ਦੀ ਪਰਵਾਹ ਨਾ ਕਰਨੀ, ਟ੍ਰੈਫਿਕ ਨਿਯਮਾਂ ਦੀ ਪਾਲਣਾ ਨਾ ਕਰਨੀ। ਪ੍ਰਸ਼ਨ ਨੰਬਰ ਤਿੰਨ, ਸੜਕੀ ਦੁਰਘਟਨਾਵਾਂ ਦੇ ਕਿਸ ਤਰ੍ਹਾਂ ਦੇ ਭਿਆਨਕ ਨਤੀਜੇ ਨਿਕਲਦੇ ਹਨ? ਉੱਤਰ, ਸੜਕੀ ਦੁਰਘਟਨਾਵਾਂ ਦੇ ਨਾਲ ਮਰਦ, ਔਰਤਾਂ, ਬੱਚੇ ਬੇਵਕਤ ਮੌਤ ਮਰਦੇ ਹਨ, ਕਈ ਤਾਂ ਅੰਗਹੀਣ ਹੋ ਜਾਂਦੇ ਹਨ, ਗੱਡੀਆਂ ਮੋਟਰਾਂ ਵੀ ਬੁਰੀ ਤਰ੍ਹਾਂ ਟੁੱਟ ਜਾਂਦੀਆਂ ਹਨ।
ਪ੍ਰਸ਼ਨ ਨੰਬਰ ਚਾਰ, ਸੜਕੀ ਦੁਰਘਟਨਾਵਾਂ ਨੂੰ ਰੋਕਣ ਲਈ ਸਾਨੂੰ ਕੀ ਸਾਵਧਾਨੀ ਵਰਤਣੀ ਚਾਹੀਦੀ ਹੈ? ਉੱਤਰ, ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਨੀ ਚਾਹੀਦੀ ਹੈ। ਤੇਜ਼ ਰਫ਼ਤਾਰ ਗੱਡੀ ਨਹੀਂ ਚਲਾਉਣੀ ਚਾਹੀਦੀ। ਸੜਕ ਕਿਨਾਰੇ ਲੱਗੇ ਬੋਰਡਾਂ ਦਾ ਧਿਆਨ ਰੱਖਣਾ ਚਾਹੀਦਾ ਵਾ। ਹੁਣ ਸਾਡੇ ਕੋਲੇ ਆ ਗਏ ਵਾਕ। ਆਵਾਜਾਈ, ਅੱਜ ਕੱਲ੍ਹ ਆਵਾਜਾਈ ਦੇ ਸਾਧਨ ਵੱਧ ਗਏ ਹਨ। ਨੰਬਰ ਦੋ, ਭਿਆਨਕ। ਲਾਪਰਵਾਹੀ ਕਾਰਨ ਸੜਕਾਂ ਉੱਤੇ ਭਿਆਨਕ ਹਾਦਸੇ ਹੁੰਦੇ ਹਨ। ਲਾਪਰਵਾਹੀ ਲਾਪਰਵਾਹੀ ਕਾਰਨ ਸੜਕਾਂ ਉੱਤੇ ਭਿਆਨਕ ਹਾਦਸੇ ਹੁੰਦੇ ਹਨ। ਸਾਵਧਾਨੀ, ਸੜਕ ਪਾਰ ਕਰਦੇ ਸਮੇਂ ਸਾਵਧਾਨੀ ਜ਼ਰੂਰੀ ਹੈ। ਸਹੂਲਤ, ਇਸ ਸ਼ਹਿਰ ਵਿੱਚ ਸਾਰੀਆਂ ਸਹੂਲਤਾਂ ਹਨ। ਕੋਸ਼ਿਸ਼, ਹਮੇਸ਼ਾ ਦੂਜਿਆਂ ਦਾ ਭਲਾ ਕਰਨ ਦੀ ਕੋਸ਼ਿਸ਼ ਕਰੋ। ਪਾਠ ਅਠਾਰਾਂ, ਸੜਕੀ ਦੁਰਘਟਨਾਵਾਂ ਤੋਂ ਬਚਾਅ, ਜਮਾਤ ਛੇਵੀਂ।